ਤੁਸੀਂ ਕੰਬਲ ਲੈ ਕੇ ਨਾ ਪਾਏ ਤਾਂ ਕਹਿ ਦਿਓ। ਅੱਗੇ ਤਾਂ ਇੰਜਨ ਡਾਊਨ ਮਾਰ ਗਿਆ ਸੀਗਾ।
ਹੈਂ?
ਅੱਜ ਆਪਾਂ ਜਾ ਰਹੇ ਹਾਂ ਪਿੰਡ ਟਿੱਬਾ, ਜਿਹੜਾ ਕਿ ਸੁਲਤਾਨਪੁਰ ਲੋਧੀ ਤੋਂ ਤਕਰੀਬਨ 15 ਕੁ ਕਿਲੋਮੀਟਰ ਦੂਰ ਹੈ। ਤੇ ਵੀਰ ਜੀ ਹੋਣਾਂ ਨੇ ਆਪਾਂ ਨੂੰ ਫੋਨ ਕੀਤਾ ਸੀਗਾ ਵੀ LG ਦਾ AC ਹੈ ਤੇ 4-5 ਸਾਲ ਲੱਗੇ ਨੂੰ ਹੋ ਗਏ ਤੇ ਉਹ ਵਾਲੀ ਕੂਲਿੰਗ ਨਹੀਂ ਹੈਗੀ ਜਿਹੜੀ ਪਹਿਲਾਂ ਕੂਲਿੰਗ ਸੀਗੀ। ਉਹ ਆਪਾਂ ਚੈੱਕ ਕਰਨ ਵਾਸਤੇ ਜਾ ਰਹੇ ਹਾਂ। ਤੇ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਦਾ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਚਰਨ ਛੋਹ ਸਥਾਨ ਹੈ। ਤੇ ਆਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ। ਤੇ ਇੱਥੋਂ ਆਪਾਂ ਹੁਣ ਇਸ ਸਾਈਡ ਨੂੰ ਸੱਜੇ ਹੱਥ ਮੁੜ ਕੇ ਤੇ ਪਿੰਡ ਟਿੱਬੇ ਵੱਲ ਜਾ ਰਹੇ ਹੈਗੇ ਆ ਤੇ ਵੇਖਦੇ ਆ ਏਸੀ ਨੂੰ ਕੀ ਪ੍ਰੋਬਲਮ ਨਿਕਲਦੀ ਆ। ਬਹੁਤ ਹੀ ਪਵਿੱਤਰ ਨਗਰੀ ਹੈ ਸੁਲਤਾਨਪੁਰ ਲੋਧੀ। ਤੁਸੀਂ ਵੇਖੋ ਵੀ ਇੱਥੇ ਨਾ ਹੁਣ ਕਾਫੀ ਜ਼ਿਆਦਾ ਸੜਕਾਂ ਸ਼ੁੜਕਾਂ ਪੱਟੀਆਂ ਪਈਆਂ ਨੇ, ਪਤਾ ਨਹੀਂ ਰਿਪੇਅਰ ਚੱਲਦੀ ਪਈ ਹੈ। ਤੇ ਗੁਰਦੁਆਰਾ ਸਾਹਿਬ ਦੇ ਵੀ ਤੁਸੀਂ ਦਰਸ਼ਨ ਕਰ ਲਓ ਨਾਲ ਦੀ ਨਾਲ। ਤੇ ਆਪਾਂ ਜਾ ਰਹੇ ਹਾਂ ਤੇ ਬਣੇ ਰਿਹਾ ਜੇ ਆਪਣੇ ਇਸ ਵਲੌਗ ਦੇ ਨਾਲ। ਤੇ ਕਾਫੀ ਕੁਝ ਸਿੱਖਣ ਨੂੰ ਤੁਹਾਨੂੰ ਮਿਲ ਵੀ ਸਕਦਾ ਹੈਗਾ, ਕਾਫੀ ਨੌਲੇਜ ਵੀ ਆਉਣ ਵਾਲੀ ਹੁੰਦੇ ਆ। ਆਪਣੇ ਜਿਹੜੇ ਵਲੌਗ ਹੁੰਦੇ ਆ, ਕੁਛ ਨਾ ਕੁਛ ਤੁਹਾਨੂੰ ਇਸ ਚੀਜ਼ ਦੇ ਵਿੱਚੋਂ ਲਾਹਾ ਜ਼ਰੂਰ ਮਿਲਦਾ ਹੁੰਦਾ। ਬਾਕੀ ਕਈ ਵੀਰ ਕਹਿ ਜਾਂਦੇ ਬਾਈ ਵੀ ਤੁਸੀਂ ਇੱਕ ਤਰ੍ਹਾਂ ਦੀ ਵੀਡੀਓ ਪਾਉਂਦੇ ਹੋ। ਬਾਈ ਜੀ, ਜਿਸ ਤਰ੍ਹਾਂ ਦੀ ਆਪਣੇ ਕੋਲ ਕੰਪਲੇਂਟ ਆਉਂਦੀ ਹੈ, ਆਪਾਂ ਉਸ ਤਰ੍ਹਾਂ ਦੀ ਆਪਾਂ ਸੀਸਾ ਸਾਫ਼ ਕਰਕੇ ਤੁਹਾਡੇ ਅੱਗੇ ਰੱਖ ਦਿੰਦੇ ਆ। ਤੇ ਕਈਆਂ ਨੂੰ ਆਪਣਾ ਕੰਮ ਪਸੰਦ ਆ ਰਿਹਾ, ਜਿਨ੍ਹਾਂ ਨੂੰ ਆਪਣਾ ਪਸੰਦ ਕੰਮ ਆ ਰਿਹਾ ਤੇ ਉਹਨਾਂ ਦਾ ਦਿਲੋਂ ਧੰਨਵਾਦ ਜਿਹੜੇ ਆਪਾਂ ਨੂੰ ਯਾਦ ਕਰਦੇ ਨੇ। ਤੇ ਕਈਆਂ ਦੇ ਮਨ ਦੇ ਵਿੱਚ ਈਰਖਾ ਵੀ ਬਹੁਤ ਜ਼ਿਆਦਾ ਭਰੀ ਹੋਈ ਆ, ਉਹਨਾਂ ਅੱਗੇ ਤਾਂ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਆਪਣਾ ਵੀ ਕੰਮ ਆਪੋ ਆਪਣਾ ਹੁੰਦਾ, ਆਪੋ ਆਪਣਾ ਤਰੀਕਾ ਹੁੰਦਾ ਹੈ, ਤੇ ਉਹਦੇ ਵਿੱਚ ਤਾਂ ਮੈਂ ਕਿਸੇ ਦਾ ਮਾਈਂਡ ਨਹੀਂ ਚੇਂਜ ਕਰ ਸਕਦਾ। ਸੁਲਤਾਨਪੁਰ ਲੋਧੀ ਦੇ ਵਿੱਚ ਨਾ ਕਾਫੀ ਜ਼ਿਆਦਾ ਵਿਕਾਸ ਵੀ ਬਹੁਤ ਜ਼ਿਆਦਾ ਹੋਇਆ, ਜਿਵੇਂ ਆ ਵੇਈ ਨਦੀ ਹੈਗੀ ਆ, ਪਵਿੱਤਰ ਵੇਈ ਨਦੀ, ਤੇ ਇਹਦੀ ਵੀ ਸਫਾਈ ਜਿਹੜੀ ਨਾ ਬਹੁਤ ਕੀਤੀ, ਜਿਵੇਂ ਮੰਨ ਲਓ ਪਾਣੀ ਇਹਦੇ ਵਿੱਚ ਚੱਲਦਾ, ਕਾਫੀ ਸਾਫ਼ ਹੈ। ਤੇ ਇਹ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਜਿਨ੍ਹਾਂ ਨੇ ਪੂਰਾ ਯੋਗਦਾਨ ਦਿੱਤਾ ਹੈਗਾ। ਤੇ ਬਾਕੀ ਇੱਧਰਲੇ ਬੰਨੇ ਸਾਰੀ ਜਿਹੜੀ ਵੇਈ ਨਦੀ ਹੈ ਬਿਲਕੁਲ ਐ ਸਾਫ਼ ਸੁਥਰੀ ਹੈ, ਕਿਸੇ ਬੰਨੇ ਕੋਈ ਕਚਰਾ ਨਹੀਂ, ਕੋਈ ਕੁਛ ਨਹੀਂ। ਬਾਕੀ ਪਿੱਛੇ ਲੋਕ ਕਚਰਾ ਕੁਚਰਾ ਸੁੱਟ ਦਿੰਦੇ, ਉਹਦੇ ਕਰਕੇ ਜਿਹੜੀ ਗੰਦਗੀ ਗਾਂਹ ਆ ਜਾਂਦੀ ਹੈ। ਪਰ ਕਿਸੇ ਟਾਈਮ ਇਹ ਬਹੁਤ ਜ਼ਿਆਦਾ ਪਾਣੀ ਗੰਧਲਾ ਹੋ ਚੁੱਕਾ ਸੀ ਤੇ ਹੁਣ ਇਸ ਚੀਜ਼ ਦੇ ਵਿੱਚੋਂ ਬਹੁਤ ਜ਼ਿਆਦਾ ਸੁਧਾਰ ਹੋ ਚੁੱਕਾ। ਰੋਡ ਵੀ ਇੱਧਰਲੇ ਬੰਨੇ ਕਾਫੀ ਸਾਫ਼ ਸੁਥਰੇ ਤੇ ਜਿਹੜਾ ਸ਼ਹਿਰ ਵਾਲਾ ਏਰੀਆ ਜ਼ਿਆਦਾ ਪੁੱਟਿਆ ਹੋਇਆ ਉਹ ਬਣਦਾ ਪਿਆ। ਇੱਕ ਇੱਧਰਲੇ ਬੰਨੇ ਆ ਸਾਹਮਣੇ ਵੀ ਸ਼ਾਇਦ ਕਿਲ੍ਹਾ ਜਾਂ ਕੀ ਬਣਿਆ ਹੋਇਆ, ਮਾਤਾ ਸੁਲੱਖਣੀ ਦੀ ਯਾਦਗਾਰੀ ਗੇਟ ਜੀ, ਯਾਦਗਾਰੀ ਗੇਟ ਸੁਲਤਾਨਪੁਰ ਲੋਧੀ। ਇੱਧਰ ਬਹੁਤ ਹੀ ਸਾਫ਼ ਸੁਥਰਾ ਰੋਡ। ਆਪਾਂ ਨਾ ਇਸ ਸਾਈਡ ਨੂੰ ਪਹਿਲੀ ਵਾਰੀ ਆਏ, ਇਹ ਸ਼ਾਇਦ ਅੰਮ੍ਰਿਤਸਰ ਸਾਹਿਬ ਨੂੰ ਜਾਂਦਾ ਹੈਗਾ ਰੋਡ।
ਨਹੀਂ ਜਾਂਦਾ ਸੱਚੀ ਤੇਰੇ ਜਿਹੇ ਰਕਾਨ ਨੂੰ, ਜਾਂਦੀ ਜਾਂਦੀ ਦੇ ਗਈ ਸੀ ਨੰਬਰ ਨੀਲੇ ਖਾਨ ਨੂੰ।
ਤੇ ਆ ਸਾਹਮਣੇ ਮੈਨੂੰ ਲੱਗਦਾ ਇਹੀ ਘਰ ਨੇ। ਤੇ ਇੱਧਰ ਵੀਰ ਜੀ ਨੇ ਆਪਾਂ ਨੂੰ ਕਿਹਾ ਹੈ ਵੀ ਆਪਣੇ ਸੋਲਰ ਪੈਨਲ ਵੀ ਲੱਗੇ ਹੋਏ ਆ, ਲਾਈਟ ਦੀ ਕੋਈ ਦਿੱਕਤ ਨਹੀਂ ਆਉਣ ਵਾਲੀ ਗੀ। ਵੱਡੀ ਖੁਸ਼ਖਬਰੀ ਵਾਲੀ ਗੱਲ ਹੈ।
ਸਤਿ ਸ਼੍ਰੀ ਅਕਾਲ ਵੀਰੇ।
ਮਹਾਰਾਜ ਜੀ, ਕੀ ਹਾਲ ਚਾਲ? ਠੀਕ ਠਾਕ ਹੋ?
ਹਾਂਜੀ, ਮੈਂ ਕਿਹਾ ਗੱਡੀ ਛਾਵੇਂ ਲਵਾ ਲਵਾਂ, ਮੁੜ ਕੇ
ਹਾਂ, ਸਹੀ ਗੱਲ ਹੈ। ਠੀਕ ਹੈ ਵੀਰੇ।
ਇੱਕ ਪੈਨਾਸੋਨਿਕ ਦਾ ਤੇ ਉਹ ਬਹੁਤ ਜ਼ਿਆਦਾ ਕੂਲਿੰਗ ਆ, ਇਹ ਉਹਦੇ ਮੁਕਾਬਲੇ ਕੁਛ ਲੱਗਦਾ ਵਾ।
ਆਊਟਡੋਰ ਦੇ ਕੋਲ ਆ ਗਏ ਤੇ ਹੀਟ ਜਿਹੜੀ ਪੂਰੀ ਪ੍ਰੋਪਰ ਆ ਰਹੀ ਹੈ। ਐਂਪੀਅਰ 7.5, ਬੈਕ ਪ੍ਰੈਸ਼ਰ ਵੀ ਤਕਰੀਬਨ 135-40 ਦੇ ਕਰੀਬ ਹੈ। ਗੈਸ ਦੀ ਕਮੀ ਤਾਂ ਨਹੀਂ ਹੈਗੀ, ਪਰ ਹੁਣ ਇਹਨੂੰ ਚੈੱਕ ਕਰਨਾ ਪਏਗਾ ਕੀ ਦਿੱਕਤ ਆ ਰਹੀ ਹੈ। ਹੀਟ ਵੀ ਪੂਰੀ ਹੈ ਪਰ ਕੂਲਿੰਗ ਹੈ ਨਹੀਂ ਜਿੰਨੀ ਚਾਹੀਦੀ ਹੈ। ਗੱਡੀ ਅੰਡਰਗਰਾਉਂਡ ਹੀ ਆ ਇੱਧਰਲੇ ਬੰਨੇ। ਖੋਲ੍ਹਦੇ ਟੇਪ ਟੂਪ ਲਾ ਕੇ ਵੇਖਦੇ।
ਇੱਥੇ ਆਉਂਦੇ ਆ ਸਾਰੇ ਕਪੂਰਥਲੇ ਆਉਂਦੇ।
ਅੱਛਾ, ਫਗਵਾੜੇ ਵਾਲੇ ਕਪੂਰਥਲੇ ਆ ਕੇ ਕਰਾਉਂਦੇ ਆ।
ਹਾਂਜੀ।
ਮੋਟਰ ਨੂੰ ਵੀ ਅਲੱਗ ਕਰ ਲਿਆ, ਕੈਬਨਟ, ਕੋਇਲ ਸਭ ਕੁਝ ਵੱਖਰਾ ਵੱਖਰਾ ਕੱਲਾ ਕੱਲਾ ਪਾਰਟ ਕਰ ਲਿਆ। ਤੇ ਹੁਣ ਇਹਦੀ ਮੇਜਰ ਸਰਵਿਸ ਕਰਾਂਗੇ। ਗੱਡੀ ਦੇ ਵਿੱਚ ਨਾ ਕੱਲ੍ਹ ਉਹ ਲਿਕੁਇਡ ਜਿਹਾ ਡੁੱਲ ਗਿਆ, ਉਹਨੇ ਮੈਟ ਜਿਹੜਾ ਸਾਰਾ ਧੋ ਦੇਣਾ। ਕਹਿੰਦੇ ਜਿਹਨਾਂ ਬਹੁਤ ਜ਼ਿਆਦਾ ਇਹਨੇ ਖਾ ਜਾਣਾ ਇਹਨੇ ਸਾਰੇ ਨੇ। ਉੱਥੇ ਰੱਖ ਦੇ, ਪਾਣੀ ਮਾਰੀਏ। ਇੱਥੇ ਰੱਖ ਲਈਏ, ਪਾਣੀ ਤੋਂ ਬਚਾ ਕੇ। ਐਂ ਚੱਕ ਕੇ ਗਾਂਹ ਨੂੰ ਕਰਿਆ ਜੇ।
ਸਭ ਤੋਂ ਜ਼ਿਆਦਾ ਇੱਧਰ ਹੀ ਆ।
ਇੱਧਰ ਕਰ ਲੈਣਾ, ਮੈਂ ਆਪ ਲਗਾ ਲਿਆ। ਕੋਇਲ ਦੀ ਹੁਣ ਬਿਲਕੁਲ ਸਫਾਈ ਹੋ ਚੁੱਕੀ ਹੈ, ਸਾਰੇ ਪਾਰਟ ਜਿਹੜੇ ਸੀ ਉਹ ਵੀ ਆਪਾਂ ਸਾਫ਼ ਕਰ ਲਏ। ਇੱਧਰ ਜਿੰਨੀ ਬੋਡੀ ਪਾਰਟ ਇਹਦੇ ਆ ਪਏ ਹੋਏ ਆ, ਇਹਦੀ ਕਰਦੇ ਆ ਫਿਟਿੰਗ। ਇਨਡੋਰ ਦਾ ਕੰਮ ਕੰਪਲੀਟ ਕਰਕੇ ਹੁਣ ਆਊਟਡੋਰ ਦੇ ਕੋਲ ਪਹੁੰਚੇ। ਆਊਟਡੋਰ ਦੇ ਵਿੱਚ ਵੇਖੋ ਡਸਟ ਕਿੰਨੀ ਜ਼ਿਆਦਾ ਜੰਮੀ ਪਈ, ਬਹੁਤ ਬੁਰਾ ਹਾਲ ਹੋਇਆ ਪਿਆ ਨਾ। ਕਿੰਨੇ ਪੂਰੇ ਮਿੱਟੀ ਦੇ ਢੇਰ ਪਏ ਹੋਏ ਵਿੱਚ। ਸਫਾਈ ਅਜੇ ਤਕਰੀਬਨ 10 ਦਿਨ ਪਹਿਲਾਂ ਕੀਤੀ ਹੋਈ ਇਹਦੀ। ਮੋਟਰ ਰੋਜ਼
ਮੇਜਰ ਸਰਵਿਸ
ਆ ਜਿਹੜਾ ਆਹ ਹੀ ਬੜੇ ਝੂਠ ਠੋਕਦਾ ਏ।
ਹੈ ਆਹੋ, ਜੋਤ ਵਾਲਾ।
ਆਹੋ, ਵੈਕਿਊਮ ਪੂਰਾ ਹੋ ਚੁੱਕਾ ਤੇ ਅਗਲੇ ਬੰਨੇ ਥੱਲੇ ਪੀੜ੍ਹੀ ਵਾਲਾ ਸਟੈਂਡ ਲਗਾ ਤਾ। ਥੱਲੇ ਮਿੱਟੀ ਬਹੁਤ ਜ਼ਿਆਦਾ ਖੜ੍ਹ ਜਾਂਦੀ ਸੀ, ਇਹਦੇ ਕਰਕੇ ਹੁਣ ਬਚਾਅ ਹੋ ਜਾਏਗਾ। ਕੋਈ ਕੰਬਲ ਲੈ ਕੇ ਨਾ ਪਾਏ ਤਾਂ ਕਹਿ ਦਿਓ ਜੀ। ਅੱਗੇ ਤਾਂ ਇੰਜਣ ਡਾਊਨ ਮਾਰ ਗਿਆ ਸੀਗਾ।
ਹੈਂ?
ਅੱਗੇ।